ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਜੋ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਸ ਵਿੱਚ ਸਾਰੇ ਪਿੰਡ ਵਾਸੀ ਆਪਣਾ ਸਹਿਯੋਗ ਦਿਓ, ਜਿਸ ਨਾਲ ਅਸੀਂ ਆਪਣੇ ਪਿੰਡ ਨੂੰ ਨਸ਼ੇ ਦੇ ਕੋਹੜ ਤੋਂ ਬਚਾ ਸਕੀਏ। ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਜੇ ਤੁਹਾਡੇ ਇਲਾਕੇ ਵਿੱਚ ਕੋਈ ਵਿਅਕਤੀ ਨਸ਼ਾ ਵੇਚਦਾ ਹੈ, ਤਾਂ ਬਿਨਾਂ ਕਿਸੇ ਡਰ ਤੋਂ ਤੁਰੰਤ ਉਸ ਦੀ ਜਾਣਕਾਰੀ ਨੇੜੇ ਦੇ ਪੁਲਿਸ ਥਾਣੇ ਜਾਂ ਆਪਣੇ ਪਿੰਡ ਦੇ ਪੰਚਾਇਤ ਮੈਂਬਰ ਨੂੰ ਜ਼ਰੂਰ ਦਿਓ। ਤੁਹਾਡੀ ਹਰ ਤਰ੍ਹਾਂ ਦੀ ਪਹਿਚਾਣ ਗੁਪਤ ਰੱਖੀ ਜਾਵੇਗੀ। ਬੇਨਤੀ ਹੈ ਕਿ ਜੇ ਪੁਲਿਸ ਕਿਸੇ ਨਸ਼ੇ ਵੇਚਣ ਵਾਲੇ ਨੂੰ ਫੜਦੀ ਹੈ, ਤਾਂ ਕੋਈ ਵੀ ਪਿੰਡ ਵਾਸੀ ਉਸ ਦਾ ਕਿਸੇ ਤਰ੍ਹਾਂ ਦਾ ਸਾਥ ਨਾ ਦੇਵੇ ਅਤੇ ਨਾ ਹੀ ਉਸ ਦੀ ਜ਼ਮਾਨਤ ਕਰਾਉਣ ਵਿੱਚ ਕੋਈ ਮਦਦ ਕਰੇ। ਜਿਹੜਾ ਵਿਅਕਤੀ ਨਸ਼ੇ ਦਾ ਆਦੀ ਹੋ ਚੁੱਕਿਆ ਹੈ ਪਰ ਨਸ਼ੇ ਛੱਡਣਾ ਚਾਹੁੰਦਾ ਹੋਵੇ, ਉਸ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੱਕ ਪਹੁੰਚਾਉਣ ਲਈ ਮਦਦ ਕਰੋ। ਉਸ ਦੇ ਪੂਰੇ ਇਲਾਜ ਦਾ ਖਰਚਾ ਪੰਜਾਬ ਸਰਕਾਰ ਆਪਣੇ ਵੱਲੋਂ ਦੇਵੇਗੀ ਅਤੇ ਉਸ ਦਾ ਵਧੀਆ ਢੰਗ ਨਾਲ ਇਲਾਜ ਕਰਾਵੇਗੀ। ਆਪਣਾ ਇਲਾਕਾ ਅਤੇ ਆਪਣਾ ਆਸ ਪੜੋਸ ਸੁਰੱਖਿਅਤ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਅਤੇ।
ਹਾਂਜੀ ਸਰ, ਅੱਜ ਕੀ ਪ੍ਰੋਗਰਾਮ?
ਅੱਜ ਇਹ ਪ੍ਰੋਗਰਾਮ ਆ ਕਿ ਜੋ ਆਪ ਜੀ ਨੂੰ ਵੀ ਪਤਾ ਹੀ ਆ ਕਿ ਭਗਵੰਤ ਮਾਨ ਸਰਕਾਰ ਜੀ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਹ 'ਚ ਸਾਰੇ ਪਿੰਡ ਨਗਰ ਵਾਸੀ ਆਪਣਾ ਪੂਰਾ ਸਹਿਯੋਗ ਦਿਓ। ਅਤੇ ਜਿਹੜੇ ਇਸ ਦੀ ਸ਼ੁਰੂਆਤ ਅੱਜ ਅਸੀਂ ਆਪਣੇ ਦੋ ਅਸੀਂ ਆਟੋ ਕੀਤੇ ਆ, ਜਿਹੜੇ ਥਾਣਾ ਭਿੰਡੀ ਸੈਦਾਂ ਦੇ ਸਾਰੇ ਪਿੰਡਾਂ ਦੇ ਵਿੱਚੋਂ ਦੀ ਗੁਜ਼ਰਨਗੇ ਅਤੇ ਇਹ ਪਿੰਡ ਦੇ ਵਿੱਚ ਜਿਹੜੇ ਆਪਣੀ ਅਨਾਊਂਸਮੈਂਟ ਕਰਨਗੇ ਵੀ ਜਿਹੜਾ ਪਿੰਡ ਨਗਰ ਦੇ ਵਾਸੀ ਆ, ਉਹ ਨਸ਼ੇ ਦੇ ਕੋਹੜ ਤੋਂ ਬਚ ਸਕਣ। ਅਤੇ ਜਿਹੜਾ ਵੀ ਇਲਾਕੇ ਵਿੱਚ ਕੋਈ ਨਸ਼ਾ ਵੇਚਦਾ ਹੈ, ਕੋਈ ਵੀ ਵਿਅਕਤੀ ਨਸ਼ਾ ਵੇਚਦਾ ਵਾ, ਉਸ ਦੀ ਜਿਹੜਾ ਸੂਚਨਾ ਉਹ ਤੁਰੰਤ ਪੁਲਿਸ ਨੂੰ ਦੇਣ, ਉਹਦੇ ਖਿਲਾਫ ਉਸੇ ਵੇਲੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ। ਇਹਦੇ ਵਿੱਚ ਜਿਹੜਾ ਕੋਈ ਇਨਫੋਰਮੇਸ਼ਨ ਦਿੰਦਾ ਵਾ, ਉਹਦੀ ਜਿਹੜੀ ਸੂਚਨਾ ਉਹ ਵੀ ਗੁਪਤ ਰੱਖੀ ਜਾਊਗੀ, ਕਿਸੇ ਨੂੰ ਡਰਨ ਦੀ ਲੋੜ ਨਹੀਂ ਗੀ। ਇਹ ਜਿਹੜਾ ਇਕੱਤੀ ਮਈ ਤੱਕ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੀ ਜਿਹੜੀ ਸਰਕਾਰ ਨੇ ਪ੍ਰਣ ਲਿਆ ਵਾ, ਉਸ 'ਤੇ ਸਾਰੇ ਹੀ ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ ਅਤੇ ਇਹ ਨਸ਼ੇ ਦੇ ਕੋਹੜ ਨੂੰ ਦੂਰ ਕਰੀਏ।
ਸਰ, ਕਿਹੜੇ ਕਿਹੜੇ ਪਿੰਡ ਅੱਜ ਤੁਸੀਂ ਟੈਂਪੂ ਭਰ ਰਹੇ?
ਅਸੀਂ ਜੀ ਵੇਖੋ ਹੁਣ ਥਾਣਿਓਂ ਇਹਨਾਂ ਨੂੰ ਰਵਾਨਾ ਕਰਨ ਲੱਗੇ ਹਾਂ ਅਤੇ ਇਹ ਸਾਰੇ ਭਿੰਡੀ ਸੈਦਾਂ, ਆਪਣਾ ਜਿੰਨੇ ਵੀ ਆ ਪਿੰਡ ਲਾਗੇ ਲਾਗੇ, ਨੇਪਾਲ ਆ, ਹੋਰ ਵੀ ਜਿਹੜੇ ਪਿੰਡ ਨੇ ਸਾਡੇ ਪੈਂਦੇ, ਡੱਗ ਡੱਗ ਤੂਤ, ਪਿੰ ਭਿੰਡੀ ਔਲਖ, ਭਿੰਡੀ ਖੁਰਦ, ਸਾਰੇ ਪਿੰਡਾਂ 'ਚ ਜਾਣਗੇ ਜੀ ਇਹ।
ਧੰਨ।